ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਿਸੇ ਨਗਰ ਦੇ ਵਿੱਚ ਸੇਠ ਤੇ ਸੇਠਾਣੀ ਰਿਹਾ ਕਰਦੇ ਸੀ। ਕਹਿੰਦੇ ਸੇਠ ਤੇ ਸੇਠਾਣੀ ਨੇ ਬੜੇ ਦਾਨ ਪੁੰਨ ਕੀਤੇ, ਬੜੇ ਚੰਗੇ ਕੰਮ ਕੀਤੇ, ਪਰ ਉਹਨਾਂ ਦੇ ਕੋਲ ਕੋਈ ਔਲਾਦ ਨਾ ਹੋਈ। ਕਹਿੰਦੇ ਕਿ ਸੇਠ ਨੇ ਐਵੇਂ ਕਹਿ ਦਿਆ ਕਰਨਾ, ਕੋਈ ਗੱਲ ਨਹੀਂ, ਪਰਮਾਤਮਾ ਦੇ ਵੱਸ। ਪਰ ਸੇਠਾਣੀ ਹਰ ਵਕਤ ਦੁਖੀ ਰਹਿੰਦੀ ਸੀ, ਝੋਰੇ ਦੇ ਵਿੱਚ ਰਹਿੰਦੀ ਸੀ ਕਿ ਮੇਰੀ ਕੋਈ ਔਲਾਦ ਕਿਉਂ ਨਹੀਂ ਹੋਈ। ਕਹਿੰਦੇ ਕਿ ਹੌਲੀ ਹੌਲੀ ਸਮਾਂ ਲੰਘਣ ਲੱਗਾ ਤੇ ਉਹਨਾਂ ਦੇ ਨਗਰ ਦੇ ਵਿੱਚ ਇੱਕ ਕਰਨੀ ਵਾਲੇ ਸੰਤ ਫਕੀਰ ਆ ਕੇ ਰਹਿਣ ਲੱਗੇ। ਕਹਿੰਦੇ ਸਰਦੀਆਂ ਦੇ ਦਿਨ ਸਨ ਤਾਂ ਸੰਤ ਫਕੀਰ ਲੰਘੀ ਜਾਂਦੇ ਸਨ। ਸੰਤ ਫਕੀਰ ਜੀ ਨੇ ਸੇਠ ਤੇ ਸੇਠਾਣੀ ਦੀ ਗੱਲ ਸੁਣੀ। ਕਹਿੰਦੇ ਕਿ ਪਹਿਲਾਂ ਸੇਠ ਤੇ ਸੇਠਾਣੀ ਬੜਾ ਜ਼ਿਆਦਾ ਦਾਨ ਕਰਿਆ ਕਰਦੇ ਸੀ, ਪਰ ਜਦੋਂ ਦਾਨ ਪੁੰਨ ਦਾ ਉਹਨਾਂ ਨੂੰ ਫਲ ਨਾ ਮਿਲਿਆ ਤਾਂ ਹੁਣ ਉਹ ਕਿਸੇ ਤਰ੍ਹਾਂ ਦਾ ਦਾਨ ਪੁੰਨ ਨਹੀਂ ਕਰਦੇ ਸਨ। ਹੁਣ ਸੰਤ ਫਕੀਰ ਚਾਹੁੰਦੇ ਸਨ ਕਿ ਇਹ ਪਰਮਾਤਮਾ ਤੋਂ ਬੇਮੁਖ ਨਾ ਹੋਣ, ਇਹ ਪਰਮਾਤਮਾ ਦਾ ਨਾਮ ਵੀ ਜਪਣ ਤੇ ਦਾਨ ਪੁੰਨ ਵੀ ਕਰਨ। ਕਹਿੰਦੇ ਸੰਤ ਫਕੀਰ ਜੀ ਨੇ ਹੋਕਾ ਦਿੱਤਾ ਕਿ ਸਰਦੀਆਂ ਦੇ ਦਿਨ ਨੇ ਤੇ ਜਿਹੜਾ ਸਾਨੂੰ ਇੱਕ ਪਾਥੀ ਦੇਵੇਗਾ, ਪਰਮਾਤਮਾ ਉਹਨੂੰ ਔਲਾਦ ਦੇਵੇਗਾ। ਕਹਿੰਦੇ ਸੰਤ ਫਕੀਰ ਨੇ ਐਵੇਂ ਗਲੀ ਦੇ ਵਿੱਚ ਹੋਕਾ ਲਗਾਉਣਾ ਸ਼ੁਰੂ ਕਰ ਦਿੱਤਾ। ਇਹ ਆਵਾਜ਼ ਸੇਠਾਣੀ ਦੇ ਕੰਨਾਂ ਦੇ ਵਿੱਚ ਪਾਈ। ਸੇਠਾਣੀ ਨੇ ਸੇਠ ਨੂੰ ਕਿਹਾ, ਸੇਠ ਜੀ, ਸੰਤ ਫਕੀਰ ਹੋਕਾ ਦਿੰਦੇ ਹਨ ਕਿ ਇੱਕ ਪਾਥੀ ਦੇ ਬਦਲੇ ਔਲਾਦ ਦੀ ਪ੍ਰਾਪਤੀ ਹੋਵੇਗੀ। ਅੱਗੋਂ ਸੇਠ ਕਹਿੰਦਾ, ਦੇਖ, ਇੰਨਾ ਜਿੰਨਾ ਕੁਝ ਆਪਾਂ ਕੀਤਾ ਹੈ ਉਹਦੇ ਨਾਲ ਤਾਂ ਆਪਾਂ ਨੂੰ ਕੋਈ ਔਲਾਦ ਦੀ ਪ੍ਰਾਪਤੀ ਨਹੀਂ ਹੋਈ। ਜੇ ਹੁਣ ਆਪਾਂ ਇੱਕ ਪਾਥੀ ਦੇ ਦਿੰਦੇ ਹਾਂ ਤਾਂ ਦੇਖ ਇਹਦੇ ਨਾਲ ਕਿਹੜਾ ਔਲਾਦ ਮਿਲ ਜਾਵੇਗੀ। ਕਦੇ ਸੁਣਿਆ ਪਾਥੀਆਂ ਦੇ ਵੱਟੇ ਵੀ ਔਲਾਦ ਮਿਲਦੀ ਹੋਵੇ? ਸੇਠ ਨੇ ਉਹਨੂੰ ਝਿੜਕ ਕੇ ਬਿਠਾ ਦਿੱਤਾ ਤੇ ਵਿਚਾਰੀ ਕੁਝ ਨਾ ਬੋਲੀ, ਪਰ ਮਨ 'ਚ ਇਹ ਸੀਗਾ ਕਿ ਸੰਤ ਫਕੀਰ ਕਹਿੰਦੇ ਹਨ ਕਿ ਇੱਕ ਪਾਥੀ ਮੈਂ ਜ਼ਰੂਰ ਦੇਣੀ ਹੈ। ਕਹਿੰਦੇ ਕਿ ਉਹਨੇ ਇੱਕ ਪਾਥੀ ਫੜੀ ਤੇ ਗਲੀ ਦੇ ਵਿੱਚ ਕਿਹਾ, ਦੇਖਿਓ ਕੁੱਤਾ ਆ ਕੇ ਬੈਠਾ। ਉਹਨੇ ਵਗਾਤੀ ਪਾਥੀ ਉਸ ਕੁੱਤੇ ਨੂੰ ਮਾਰੀ। ਉਹਨੇ ਸਿਰਫ ਆਪਣੇ ਘਰ ਵਾਲੇ ਨੂੰ ਵਿਖਾਉਣ ਲਈ ਮਾਰੀ ਕਿ ਗਲੀ 'ਚ ਕੁੱਤਾ ਸੀ ਤੇ ਉਹਨੂੰ ਪਾਥੀ ਮਾਰੀ ਹੈ। ਕਹਿੰਦੇ ਉਹ ਖੜੀ ਹੋ ਕੇ ਆਈ ਤੇ ਜਦੋਂ ਸੰਤ ਫਕੀਰ ਬੂਹੇ ਦੇ ਅੱਗੇ ਆਏ ਤੇ ਉਹਨੇ ਪਾਥੀ ਚੁੱਕ ਕੇ ਤੇ ਸੰਤ ਫਕੀਰ ਦੇ ਝੋਲੀ 'ਚ ਪਾ ਦਿੱਤੀ। ਕਹਿੰਦੇ ਸੰਤ ਫਕੀਰ ਉਹ ਪਾਥੀ ਲੈ ਕੇ ਚਲੇ ਗਏ ਤੇ ਉਹ ਸੰਤ ਫਕੀਰ ਪਰਮਾਤਮਾ ਦਾ ਨਾਮ ਜਪਦੇ ਸੀ। ਕਹਿੰਦੇ ਉਹਨਾਂ 'ਚ ਬੜੀ ਜ਼ਿਆਦਾ ਤਾਕਤ ਸੀ ਕਿ ਪਰਮਾਤਮਾ ਆਪ ਉਹਨਾਂ ਨੂੰ ਮਿਲਣ ਆਇਆ ਕਰਦੇ ਸੀ। ਕਹਿੰਦੇ ਜਦੋਂ ਸ਼ਾਮ ਹੋਈ ਤੇ ਪਰਮਾਤਮਾ ਉਹਨਾਂ ਨੂੰ ਮਿਲਣ ਦੇ ਲਈ ਆਏ ਤਾਂ ਉਹਨਾਂ ਕਿਹਾ, ਪਰਮਾਤਮਾ, ਅੱਜ ਇਸ ਨਗਰ 'ਚ ਜੋੜਾ, ਉਹਨਾਂ ਕੋਲ ਕੋਈ ਔਲਾਦ ਨਹੀਂ ਹੈ ਤੇ ਕਹਿੰਦੇ ਉਹਨਾਂ ਮੈਨੂੰ ਠੰਡ ਕਰਕੇ ਪਾਥੀਆਂ ਚਾਹੀਦੀਆਂ ਸਨ ਤੇ ਮੈਂ ਹੋਕਾ ਦਿੱਤਾ ਤੇ ਇੱਕ ਪਾਥੀ ਦੇ ਬਦਲੇ ਔਲਾਦ ਦੀ ਪ੍ਰਾਪਤੀ। ਕਹਿੰਦੇ ਹਨ ਉਹ ਮਾਈ ਮੈਨੂੰ ਪਾਥੀ ਮੇਰੀ ਝੋਲੀ 'ਚ ਪਾ ਕੇ ਗਈ ਹੈ ਤੇ ਹੁਣ ਉਹਨੂੰ ਤੁਸੀਂ ਔਲਾਦ ਦੇ ਦਿਓ। ਪਰਮਾਤਮਾ ਕਹਿੰਦੇ ਕਿ ਇਹਦੇ ਤੋਂ ਬੜਾ ਬੁਰਾ ਕੀਤਾ। ਉਹਨਾਂ ਦੇ ਤਾਂ ਸੱਤ ਲੇਖੇ ਜਿਹੜੇ ਸੱਤ ਜਨਮ ਹੁੰਦੇ ਹਨ ਤਾਂ ਵੀ ਔਲਾਦ ਦੀ ਪ੍ਰਾਪਤੀ ਨਹੀਂ ਸੀ ਹੋਣੀ। ਉਹ ਕਹਿੰਦੇ ਕਿ ਜੀ ਮੈਂ ਤੇ ਕਹਿ ਜੀ ਮੈਂ ਤੇ ਕਹਿ ਕੇ ਆਇਆ ਹਾਂ, ਹੁਣ ਤਾਂ ਤੁਹਾਨੂੰ ਔਲਾਦ ਦੇਣੀ ਹੀ ਪਵੇਗੀ। ਅੱਗੋਂ ਕਹਿੰਦੇ ਕਿ ਜਿਹੜਾ ਪਰਮਾਤਮਾ ਕਹਿੰਦੇ ਕਿ ਤੁਸੀਂ ਤੁਸੀਂ ਆਖਿਆ ਹੈ ਇਹ ਤਾਂ ਕਰਨਾ ਹੀ ਪਵੇਗਾ, ਕਿਉਂਕਿ ਆਪਣੇ ਭਗਤਾਂ ਦੀ ਪਰਮਾਤਮਾ ਕਦੇ ਨਹੀਂ ਮੋੜਦੇ। ਕਹਿੰਦੇ ਫਿਰ ਹੁਣ ਉਹਦੇ ਲੇਖੇ ਤਾਂ ਕੋਈ ਔਲਾਦ, ਉਹ ਕਹਿੰਦੇ ਕਿ ਹੀਲਾ ਵਸੀਲਾ ਤਾਂ ਕੁਝ ਕਰਨਾ ਹੀ ਪੈਣਾ ਹੈ। ਅੱਗੋਂ ਸੰਤ ਫਕੀਰ ਕਹਿੰਦੇ ਕਿ ਐਵੇਂ ਕਰੋ ਕਿ ਕੁਝ ਉਮਰ ਮੇਰੀ ਲੈ ਲਓ ਤੇ ਕੁਝ ਤੁਸੀਂ ਪਾਓ ਤੇ ਉਹਨਾਂ ਨੂੰ ਇੱਕ ਦਾਤ ਦਿਓ। ਪਰਮਾਤਮਾ ਕਹਿੰਦੇ ਕਿ ਠੀਕ ਹੈ। ਕਹਿੰਦੇ ਕੁਝ ਸਮਾਂ ਲੰਘਿਆ ਤੇ ਪਰਮਾਤਮਾ ਜਿਹੜੇ ਉਹਨਾਂ ਦੇ ਘਰ ਪੁੱਤਰ ਦੀ ਦਾਤ ਦਿੱਤੀ। ਕਹਿੰਦੇ ਘਰ ਪਰਮਾਤਮਾ ਜੀ ਨੇ ਉਹ ਅਠਾਰਾਂ ਵਰਿਆਂ ਦੀ ਉਮਰ ਸੰਤ ਫਕੀਰ ਦੀ ਉਮਰ 'ਚ ਲੈ ਕੇ ਤੇ ਉਹਨੂੰ ਦਿੱਤੀ ਤੇ ਹੁਣ ਇਹਦਾ ਭਾਵ ਸੀ ਕਿ ਉਹਦੀ ਉਮਰ ਸਿਰਫ ਅਠਾਰਾਂ ਵਰ੍ਹੇ ਹੋਣੀ ਸੀ। ਕਹਿੰਦੇ ਜਦੋਂ ਪੁੱਤਰ ਦੀ ਦਾਤ ਹੋਈ ਤਾਂ ਕਹਿੰਦੇ ਉਹਨੇ ਬੜੇ ਵੱਡੇ ਦਾਨ ਪੁੰਨ ਕਰਨ ਕਰਨੇ। ਹੌਲੀ ਹੌਲੀ ਪੁੱਤਰ ਵੱਡਾ ਹੋਣ ਲੱਗਾ। ਕਹਿੰਦੇ ਕਿ ਪੁੱਤਰ ਜਿਹੜਾ ਸੀ ਜਿਵੇਂ ਜਿਵੇਂ ਵੱਡਾ ਹੋਣ ਲੱਗਾ ਉਵੇਂ ਹੀ ਉਹ ਧਾਰਮਿਕ ਬਿਰਤੀ ਵਾਲਾ ਹੋਣ ਲੱਗਾ, ਕਿਉਂਕਿ ਉਮਰ ਜੋ ਉਹ ਪਰਮਾਤਮਾ ਨੇ ਜਿਹੜੀ ਦਿੱਤੀ ਸੀ, ਕਹਿੰਦੇ ਉਹ ਸੰਤ ਫਕੀਰ ਦੀ ਸੀ ਤੇ ਸੰਤ ਫਕੀਰ ਧਾਰਮਿਕ ਬਿਰਤੀ ਵਾਲੇ ਸਨ ਤੇ ਲੋਕਾਂ ਤੋਂ ਉਹ ਬੜੇ ਜ਼ਿਆਦਾ ਪ੍ਰਭਾਵਿਤ ਹੋਇਆ ਕਰਨਾ ਕਿ ਛੋਟੀ ਜਿਹੀ ਉਮਰ ਹੈ ਤੇ ਗੱਲਾਂ ਕਿੱਡੀਆਂ ਸਿਆਣੀਆਂ ਕਰਦਾ ਹੈ। ਕਹਿੰਦੇ ਉਹ ਜਿਵੇਂ ਜਿਵੇਂ ਵੱਡਾ ਹੋਈ ਗਿਆ ਤੇ ਉਹਦੀਆਂ ਗੱਲਾਂ 'ਚ ਓਨਾ ਜ਼ਿਆਦਾ ਹੀ ਸੰਤ ਵਾਲਾ ਜਿਹੜਾ ਵਤੀਰਾ ਸੀ ਉਹ ਦਿਖਣ ਲੱਗਾ। ਇੱਕ ਦਿਨ ਕਹਿੰਦੇ ਪਿਤਾ ਜੀ ਮੈਂ ਚਾਹੁੰਦਾ ਹਾਂ ਕਿ ਮੈਂ ਫਲਾਣੀ ਥਾਂ 'ਤੇ ਜਾ ਕੇ ਬੜਾ ਸਾਰਾ ਦਾਨ ਧਰਮ ਕਰਾਂ। ਉਹਦੇ ਪਿਤਾ ਜੀ ਨੇ ਕਿਹਾ ਕਿ ਪੁੱਤਰ ਕੋਈ ਨਾ, ਜੇ ਤੂੰ ਜਾਣਾ ਹੈ ਤੇ ਚਲਾ ਜਾ। ਉਸੇ ਨਗਰ 'ਚ ਇੱਕ ਬੜਾ ਵੱਡਾ ਪੰਡਤ ਵਿਦਵਾਨ ਰਿਹਾ ਕਰਦਾ ਸੀ। ਕਹਿੰਦੇ ਪਹਿਲੀ ਜਿਹੜੀ ਉਹਨਾਂ ਕੋਲ ਵਿੱਦਿਆ ਕਲਾ ਹੁੰਦੀ ਸੀ ਉਹ ਬੜੀ ਜ਼ਿਆਦਾ ਸੰਪੂਰਨ ਹੋਇਆ ਕਰਦੀ ਸੀ। ਕਹਿੰਦੇ ਸੇਠ ਉਸ ਪੰਡਤ ਦੇ ਕੋਲ ਗਿਆ, ਜਿੰਨੇ ਵੀ ਤੇਰੀ ਧਨ ਰਾਸ਼ੀ ਬਣਦੀ ਹੈ ਤੈਨੂੰ ਰੋਜ਼ ਦੇ ਹਿਸਾਬ ਦੇ ਨਾਲ ਤੇਰੇ ਪਰਿਵਾਰ 'ਚ ਦੇ ਦਿੱਤੀ ਜਾਇਆ ਕਰੇਗੀ। ਤੂੰ ਮੇਰੇ ਪੁੱਤਰ ਦੇ ਨਾਲ ਫਲਾਣੀ ਥਾਂ ਜਾ ਤੇ ਉੱਥੇ ਵਿੱਦਿਆ ਕਲਾ ਸਿੱਖਣਾ ਚਾਹੁੰਦਾ ਹੈ, ਦਾਨ ਪੁੰਨ ਕਰਨਾ ਚਾਹੁੰਦਾ ਹੈ। ਉਹ ਪੰਡਤ ਤਿਆਰ ਹੋ ਗਿਆ ਤੇ ਹੁਣ ਸੇਠ ਨੇ ਬੜੀ ਸਾਰੀ ਧਨ ਰਾਸ਼ੀ ਉਹਨਾਂ ਨੂੰ ਦੇ ਦਿੱਤੀ ਤੇ ਕਹਿੰਦੇ ਕਿ ਹੁਣ ਉਹ ਬਲਦ ਗੱਡੀ ਤੇ ਆਪਣਾ ਸਾਰਾ ਕੁਝ ਰੱਖ ਕੇ ਤੁਰਦੇ ਗਏ। ਰਸਤੇ ਦੇ ਵਿੱਚ ਇੱਕ ਨਗਰ 'ਚ ਪਹੁੰਚੇ। ਕਹਿੰਦੇ ਇੱਕ ਮਾਈ ਦੇ ਘਰ ਦੀ ਜਿਹੜੀ ਛੱਤ ਸੀ ਉਹ ਡਿੱਗੀ ਪਈ ਸੀ ਤੇ ਇਕੱਲੀ ਮਾਈ ਘਰ ਵਿੱਚ ਰਿਹਾ ਕਰਦੀ ਸੀ। ਇਹ ਮਾਈ ਨੂੰ ਕਹਿੰਦੇ ਕਿ ਮਾਈ ਅੱਜ ਦੀ ਰਾਤ ਤੇਰੇ ਕੋਲ ਰਹਿ ਜਾਈਏ। ਮਾਈ ਨੇ ਕਿਹਾ ਜ਼ਰੂਰ। ਜਦੋਂ ਮਾਈ ਦੇ ਘਰ ਦੇ ਹਾਲਾਤ ਦੇਖੇ ਤਾਂ ਪਹਿਲਾਂ ਉਹਦੇ ਘਰ ਦੀ ਛੱਤ ਠੀਕ ਕਰਵਾਈ।
ਘਰ ਦੀ ਸਾਰੀ ਛੱਤ ਮੁਰੰਮਤ ਕਰਵਾ ਦਿੱਤੀ। ਮਾਈ ਨੂੰ ਇੰਨਾ ਰਾਸ਼ਨ ਪਾਣੀ, ਇੰਨਾ ਪੈਸਾ ਟਕਾ ਦਿੱਤਾ ਕਿ ਉਹ ਜੀਵਨ ਦੇ ਅੰਤਮ ਦਿਨ ਸਨ ਤੇ ਉਹ ਆਰਾਮ ਨਾਲ ਬਿਤਾ ਸਕੇ। ਕਹਿੰਦੇ ਤੁਰਦੇ ਤੁਰਦੇ ਫਿਰ ਜਿਹੜੇ ਅਗਲੇ ਅਗਲੇ ਨਗਰ ਪਹੁੰਚੇ ਤੇ ਅਗਲੇ ਨਗਰ ਗਏ ਤੇ ਉੱਥੇ ਬਹੁਤ ਸਾਰੇ ਐਸੇ ਪਰਿਵਾਰ ਸਨ ਜਿਨ੍ਹਾਂ ਦੇ ਤਨ 'ਤੇ ਕੱਪੜਾ ਵੀ ਨਹੀਂ ਸੀ ਤੇ ਪੈਰਾਂ ਦੇ ਵਿੱਚ ਪਾਉਣ ਦੇ ਲਈ ਜੋੜਾ ਵੀ ਨਹੀਂ ਸੀ। ਕਹਿੰਦੇ ਉਹਨਾਂ ਸਾਰਿਆਂ ਨੂੰ ਕੱਪੜਾ ਲੀੜਾ ਤੇ ਜੋੜਾ ਪਵਾ ਕੇ ਦਿੱਤਾ। ਉੱਥੇ ਪ੍ਰਸ਼ਾਦਾ ਪਾਣੀ ਪਕਵਾਇਆ ਕਿ ਸਾਰੇ ਜਣੇ ਖਾ ਸਕਣ। ਹੁਣ ਉਹ ਤੋੜ ਰਸਤੇ ਦੇ ਵਿੱਚ ਜਾਂਦਿਆਂ ਰੋਜ਼ ਲੰਗਰ ਪ੍ਰਸ਼ਾਦਾ ਬਣਾਉਂਦੇ ਤੇ ਵਧਾਉਂਦੇ, ਰਾਹੀ ਪਾਂਧੀ ਲੰਘਦੇ ਤੇ ਉੱਥੇ ਪ੍ਰਸ਼ਾਦਾ ਛਕਣ ਲੱਗ ਜਾਂਦੇ। ਕਹਿੰਦੇ ਐਵੇਂ ਕਰਦੇ ਕਰਦੇ ਇੱਕ ਨਗਰ 'ਚ ਪਹੁੰਚੇ ਤੇ ਉਹ ਰਾਤ ਨੂੰ ਉੱਥੇ ਰੁਕੇ ਤਾਂ ਪ੍ਰਸ਼ਾਦਾ ਪਾਣੀ ਬਣਾਇਆ ਤੇ ਹੁਣ ਪ੍ਰਸ਼ਾਦਾ ਪਾਣੀ ਉਹ ਅਕਸਰ ਵੱਧ ਬਣਾਇਆ ਕਰਦੇ ਸਨ, ਰਾਹੀ ਪਾਂਧੀ ਲੰਘੇ ਤੇ ਭੁੱਖਾ ਨਾ ਰਵੇ। ਕਹਿੰਦੇ ਜਦੋਂ ਪ੍ਰਸ਼ਾਦਾ ਬਣਾਇਆ ਤੇ ਖਾਣ ਲੱਗੇ ਤਾਂ ਉਸੇ ਥਾਂ ਤੋਂ ਉੱਥੇ ਇੱਕ ਬੜੀ ਵੱਡੀ ਬਰਾਤ ਲੰਘੀ। ਕਹਿੰਦੇ ਕਿ ਹੁਣ ਉਹਨਾਂ ਨੂੰ ਰੋਕ ਕੇ ਕਹਿੰਦੇ ਕਿ ਪ੍ਰਸ਼ਾਦਾ ਪਾਣੀ ਛਕ ਲਓ, ਕਦੋਂ ਦੇ ਤੁਰੇ ਹੋਵੋਗੇ, ਭੁੱਖ ਲੱਗੀ ਹੋਣੀ ਹੈ। ਹੁਣ ਜਿਹੜੀ ਬਰਾਤ ਜਾਂਦੀ ਸੀ ਕਿ ਉਹ ਸੇਠ ਕਹਿੰਦਾ ਕਿ ਅਸੀਂ ਇਸੇ ਹੀ ਨਗਰ ਦੇ ਸੇਠ ਦੇ ਘਰ ਦੇ ਘਰ ਚੱਲੇ ਹਾਂ, ਉੱਥੇ ਮੇਰੇ ਪੁੱਤਰ ਦਾ ਵਿਆਹ ਹੈ ਤੇ ਅਸੀਂ ਇੱਥੇ ਹੀ ਪਹੁੰਚਣਾ ਹੈ, ਇਸ ਕਰਕੇ ਸਾਨੂੰ ਪ੍ਰਸ਼ਾਦੇ ਪਾਣੀ ਦੀ ਜ਼ਰੂਰਤ ਨਹੀਂ। ਉਹਨੇ ਬੜਾ ਕਿਹਾ ਕਿ ਥੋੜ੍ਹਾ ਥੋੜ੍ਹਾ ਹੀ ਛਕ ਲਓ। ਨਾਲ ਜਿੰਨੇ ਜਾਣੇ ਸਨ ਕਹਿਣ ਲੱਗੇ ਕਿ ਬੜੇ ਆਦਰ ਸਤਿਕਾਰ ਦੇ ਨਾਲ ਕਹਿੰਦੇ ਹਨ ਤੇ ਛਕ ਲਓ। ਹੁਣ ਉਹ ਜਦੋਂ ਦੇਖਦਾ ਕਿ ਪੰਡਤ ਦੇ ਨਾਲ ਜਿਹੜਾ ਮੁੰਡਾ ਹੈ ਇਹ ਬੜਾ ਜ਼ਿਆਦਾ ਸੋਹਣਾ ਹੈ ਤੇ ਉਹ ਸੇਠ ਦਾ ਜਿਹੜਾ ਪੁੱਤਰ ਸੀ ਜਿਹੜਾ ਵਿਆਹੁਣ ਚੱਲਿਆ ਸੀ ਉਹ ਇੱਕ ਅੱਖ ਤੋਂ ਦੇਖ ਨਹੀਂ ਸੀ ਸਕਦਾ। ਕਹਿੰਦੇ ਹੁਣ ਉਹ ਕਹਿਣ ਲੱਗਾ ਕਿਉਂ ਨਾ ਆਪਾਂ ਇੱਕ ਘੰਟੇ ਲਈ ਇਹਨੇ ਪੰਡਤ ਇਹਨੂੰ ਪੰਡਤ ਦੇ ਨਾਲ ਆ ਜਿਹੜਾ ਮੁੰਡਾ ਹੈ ਇਹਨੂੰ ਲੈ ਚੱਲੀਏ ਤੇ ਇਹਦੇ ਨਾਲ ਲਾਵਾਂ ਕਰ ਦਈਏ, ਜਿਹੜਾ ਆਪਣਾ ਹੈ ਉਹਨੂੰ ਥੋੜ੍ਹੇ ਸਮੇਂ ਇੱਥੇ ਰੱਖ ਜਾਈਏ। ਉਹਨੇ ਕਿਹਾ ਬੇਟੀ ਠੀਕ ਹੈ, ਐਵੇਂ ਕਰ ਲੈਂਦੇ ਹਾਂ। ਕਹਿੰਦੇ ਕਿ ਹੁਣ ਉਸ ਪੰਡਤ ਦੇ ਕੋਲ ਜਾਂਦੇ ਨੇ, ਕਹਿੰਦੇ ਨੇ ਪੰਡਤ ਜੀ ਜੇਕਰ ਤੁਸੀਂ ਇੱਕ ਘੰਟੇ ਲਈ ਆਪਣਾ ਇਹ ਪੁੱਤਰ ਮੈਨੂੰ ਦੇ ਦਿਓ, ਜਿਹੜਾ ਕੰਮ ਦਾ ਜ਼ੋਰ ਜਾਵੇਗਾ, ਮੇਰਾ ਪੁੱਤਰ ਇੱਕ ਅੱਖ ਤੋਂ ਵੇਖ ਸਕਦਾ ਹੈ, ਮੈਨੂੰ ਇਹ ਵੀ ਕਿਤੇ ਮੈਂ ਇੰਨੀ ਬਰਾਤ ਲੈ ਕੇ ਆਇਆ ਹਾਂ ਕਿ ਸੇਠ ਦੀ ਧੀ ਮੇਰੇ ਪੁੱਤਰ ਨਾਲ ਵਿਆਹ ਕਰਨ ਤੋਂ ਇਨਕਾਰ ਨਾ ਕਰ ਦੇਵੇ, ਮੇਰੀ ਬੜੀ ਹਾਨੀ ਹੋਵੇਗੀ। ਜੇ ਤੁਸੀਂ ਕਹੋ ਤਾਂ ਤੁਸੀਂ ਮੈਨੂੰ ਆਪਣਾ ਪੁੱਤਰ ਇੱਕ ਘੰਟੇ ਲਈ ਦੇ ਦਿਓ। ਪੰਡਤ ਉਹਦੇ ਕੋਲ ਗਿਆ ਤੇ ਕਿਹਾ ਜੇਕਰ ਤੂੰ ਕਿਸੇ ਦਾ ਭਲਾ ਕਰਨਾ ਚਾਹਵੇਂ ਤਾਂ ਕਰ ਸਕਦਾ। ਉਹਨੇ ਕਿਹਾ ਕਿਵੇਂ? ਕਹਿੰਦਾ ਕਿ ਇਹ ਸੇਠ ਦਾ ਪੁੱਤਰ ਅੱਖ ਤੋਂ ਨਹੀਂ ਵੇਖ ਸਕਦਾ ਤੇ ਤੂੰ ਇਹਦੇ ਨਾਲ ਚਲਾ ਜਾ। ਤੇ ਉਹਨੇ ਕਿਹਾ ਕਿ ਠੀਕ ਹੈ। ਹੁਣ ਪੰਡਤ ਕਹਿਣ ਲੱਗਾ ਕਿ ਦੇਖੋ ਜਿਹੜੀਆਂ ਇਹਨੇ ਲਾਵਾਂ ਫੇਰੇ ਹੋਣਗੇ ਉਹ ਮੈਂ ਹੀ ਕਰਾਵਾਂਗਾ। ਉਹਨੇ ਕਿਹਾ ਜੀ ਠੀਕ ਹੈ, ਤੁਸੀਂ ਕਰਵਾ ਦਿਓ। ਹੁਣ ਇਸ ਨੂੰ ਬਿਠਾਇਆ। ਰਾਜੇ ਦਾ ਸੇਠ ਦਾ ਜਿਹੜਾ ਪੁੱਤਰ ਸੀ ਉਹਨੂੰ ਅੱਖਾਂ ਤੋਂ ਜਿਹੜਾ ਅੰਨ੍ਹਾ ਸੀ ਇੱਕ ਤੋਂ ਉਹਨੂੰ ਉੱਥੇ ਬਿਠਾਇਆ ਤੇ ਉਹਨੂੰ ਇਹਨੂੰ ਪੰਡਤ ਨੂੰ ਤੇ ਉਹਨੂੰ ਨਾਲ ਲੈ ਕੇ ਚਲੇ ਗਏ। ਹੁਣ ਜਦੋਂ ਗਏ ਤਾਂ ਉਹ ਇੰਨਾ ਸੋਹਣਾ ਸੁਨੱਖਾ ਸੀ ਕਿਉਂਕਿ ਉਹ ਸੰਤਾਂ ਦਾ ਰੂਪ ਸੀ। ਕਹਿੰਦੇ ਕਿ ਉਹਨੂੰ ਦੇਖ ਕੇ ਲੋਕ ਕਹਿਣ ਲੱਗੇ ਕਿ ਕਿੰਨਾ ਸੋਹਣਾ ਅਸੀਂ ਤਾਂ ਸੁਣਿਆ ਸੀ ਕਿ ਇੱਕ ਅੱਖ ਤੋਂ ਵੇਖ ਨਹੀਂ ਸਕਦਾ, ਪਰ ਇਹ ਤਾਂ ਸੱਚੀ ਬੜਾ ਜ਼ਿਆਦਾ ਸੁਨੱਖਾ ਹੈ। ਕਹਿੰਦੇ ਲਾਵਾਂ ਫੇਰੇ ਹੋਣੇ ਆਰੰਭ ਹੋਏ। ਕਹਿੰਦੇ ਉਹ ਪੰਡਤ ਨੇ ਲਾਵਾਂ ਫੇਰੇ ਕਰਵਾਏ। ਕਹਿੰਦੇ ਹੌਲੀ ਹੌਲੀ ਕਰਦਿਆਂ ਇੱਕ ਘੰਟੇ 'ਚ ਸਾਰਾ ਕੁਝ ਸੰਪੂਰਨ ਹੋ ਗਿਆ ਤੇ ਉਹ ਸੇਠ ਵੀ ਅਮੀਰ ਸੀ। ਹੁਣ ਸੇਠ ਨੇ ਕੀ ਕੀਤਾ ਕਿ ਪੰਡਤ ਨੇ ਮੇਰੀ ਧੀ ਦਾ ਘਰ ਬੜਾ ਸੋਹਣਾ ਆਰੰਭ ਕਰਵਾਇਆ। ਉਹਨੇ ਇੱਕ ਚਾਂਦੀ ਦਾ ਕੜਾ, ਜਿਹੜਾ ਪਿਆਲਾ ਹੁੰਦਾ ਕਹਿ ਲਓ ਜਾਂ ਗੜਵੀ ਹੁੰਦੀ ਹੈ, ਉਹ ਮੰਗਵਾਈ ਤੇ ਉੱਤੇ ਆਪਣਾ ਨਾਮ ਖੁਦਵਾ ਕੇ ਤੇ ਉਹਨੂੰ ਦਾਨ ਵਜੋਂ ਦਿੱਤੀ। ਕਹਿੰਦੇ ਕਿ ਹੁਣ ਜਿਹੜਾ ਪੰਡਤ ਸੀ ਉਹ ਮੁੰਡੇ ਨੂੰ ਲੈ ਕੇ ਤੇ ਉਸੇ ਰੁੱਖ ਦੇ ਥੱਲੇ ਚਲਾ ਗਿਆ। ਹੁਣ ਜਦੋਂ ਵਿਦਾਈ ਹੋਣ ਲੱਗੀ ਤਾਂ ਕਹਿੰਦੇ ਹੁਣ ਸੇਠ ਨੇ ਆਪਣਾ ਅਸਲ ਪੁੱਤਰ ਵਿੱਚ ਬਿਠਾਇਆ। ਕਹਿੰਦੇ ਜਦੋਂ ਵਿੱਚ ਬੈਠਾ ਤੇ ਉਹ ਧੀ ਕਹਿਣ ਲੱਗੀ ਕਿ ਤੂੰ ਕੌਣ? ਕਹਿੰਦਾ ਕਿ ਮੈਂ ਉਹੀ ਹਾਂ ਜਿਹਦੇ ਨਾਲ ਤੇਰਾ ਵਿਆਹ ਹੋਇਆ। ਹੁਣ ਉਹਨੂੰ ਕਹਿੰਦੀ ਕਿ ਇਹ ਤਾਂ ਉਹ ਨਹੀਂ ਹੈ। ਉਹਨੇ ਉਹਨੂੰ ਬਾਹਰ ਕੱਢਿਆ ਤੇ ਦੋ ਮਿੰਟ ਮੈਂ ਤੈਨੂੰ ਅੰਦਰ ਬੁਲਾਉਂਦੀ ਹਾਂ। ਹੁਣ ਦਾਸੀ ਨੂੰ ਕਹਿਣ ਲੱਗੀ, ਦਾਸੀ ਵੀ ਇਹ ਤਾਂ ਉਹ ਨਹੀਂ ਹੈ ਜਿਹਦੇ ਨਾਲ ਮੇਰਾ ਵਿਆਹ ਹੋਇਆ, ਇਹ ਤਾਂ ਮੈਨੂੰ ਹੋਰ ਕਿਸੇ ਨਾਲ ਲੈ ਕੇ ਜਾਂਦੇ ਹਨ। ਦਾਸੀ ਕਹਿੰਦੀ ਐਵੇਂ ਕਰ ਕਿ ਲੇਟਣ ਲੱਗ ਜਾ ਤੇ ਮੈਂ ਕਹੂੰਗੀ ਇਹਨੂੰ ਕੋਈ ਬਿਮਾਰੀ ਹੈ, ਇਹਦੀ ਮਾਂ ਹੀ ਠੀਕ ਕਰਦੀ ਹੈ। ਹੁਣ ਸੇਠ ਦੀ ਧੀ ਨੇ ਉਵੇਂ ਹੀ ਕਰਨਾ ਆਰੰਭ ਕੀਤਾ। ਸੇਠ ਕਹਿੰਦਾ ਕਿ ਇਹ ਕੀ ਹੋਇਆ? ਦਾਸੀ ਕਹਿੰਦੀ ਕਿ ਇਹਨੂੰ ਇੱਕ ਬਿਮਾਰੀ ਹੈ, ਇਹਦੀ ਮਾਂ ਹੀ ਠੀਕ ਕਰਦੀ ਹੈ, ਤਾਂ ਕਰਕੇ ਸਾਰਾ ਕੁਝ ਹੋਣ ਡਿਆ ਹੈ। ਸੇਠ ਕਹਿੰਦਾ ਕਿ ਅੱਗੇ ਜਾਵਾਂਗੇ ਤਾਂ ਮੁੜ ਕੇ ਆਉਣਾ ਪੈਣਾ ਹੈ, ਹੁਣ ਇਹਦੀ ਮਾਂ ਕੋਲ ਲੈ ਕੇ ਜਾਓ। ਜਿਵੇਂ ਉਹਦੀ ਮਾਂ ਪਿਓ ਦੇ ਕੋਲ ਲੈ ਕੇ ਗਏ, ਉਹਨੇ ਸਾਰੀ ਗੱਲ ਬਾਤ ਦੱਸੀ। ਹੁਣ ਧੀ ਦਾ ਜਿਹੜਾ ਧੀ ਦਾ ਪਿਓ ਸੇਠ ਸੀ, ਉਹਨੇ ਨਾਲ ਜਾਣ ਤੋਂ ਮਨਾ ਕਰ ਦਿੱਤਾ। ਖਾਲੀ ਬਰਾਤ ਵਾਪਸ ਚਲੀ ਗਈ। ਹੁਣ ਆਪਸ ਦੇ ਵਿੱਚ ਇੱਧਰ ਉੱਧਰ ਪੰਚਾਇਤਾਂ ਹੋਣ ਲੱਗੀਆਂ। ਕਹਿੰਦੇ ਸੇਠ ਕਹਿੰਦਾ ਕਿ ਜਿਹਦੇ ਨਾਲ ਵਿਆਹ ਹੋਇਆ ਸੀ ਉਹ ਇਹ ਨਹੀਂ ਹੈ। ਕਹਿੰਦੇ ਪੰਚਾਇਤ ਐਵੇਂ ਪੰਚਾਇਤ ਮੁੜ ਜਾਇਆ ਕਰੇ, ਪਰ ਉਹਦੇ ਨਾਲ ਨਾ ਗਈ। ਕਹਿੰਦੇ ਕਿ ਇੱਧਰ ਪੰਡਤ ਤੇ ਜਿਹੜਾ ਉਹਦਾ ਸੇਠ ਦਾ ਪੁੱਤਰ ਸੀ, ਉਹ ਦੋਨੋਂ ਉਸ ਥਾਂ 'ਤੇ ਪਹੁੰਚ ਗਏ। ਕਹਿੰਦੇ ਕਿ ਹੁਣ ਉਹ ਸਾਰਾ ਦਿਨ ਵਿੱਦਿਆ ਕਲਾ ਸਿੱਖਦਾ ਤੇ ਸਵੇਰੇ ਤੇ ਸ਼ਾਮ ਜਦੋਂ ਵਿੱਦਿਆ ਕਲਾ ਸਿੱਖਦਾ ਸੀ, ਉੱਥੇ ਕਹਿੰਦੇ ਇੱਕ ਸੌ ਇੱਕ ਸੰਤ ਫਕੀਰ ਵਿਦਵਾਨ ਵਿਦਵਾਨ ਸਨ ਜਿਨ੍ਹਾਂ ਤੋਂ ਉਹ ਵਿੱਦਿਆ ਕਲਾ ਸਿੱਖਦਾ ਸੀ। ਆਪਣੇ ਹੱਥੀਂ ਪ੍ਰਸ਼ਾਦਾ ਆਪਣਾ ਉਹਨਾਂ ਨੂੰ ਖਵਾਇਆ ਕਰਦਾ ਸੀ, ਰਾਤ ਨੂੰ ਵੀ ਖਵਾਇਆ ਕਰਦਾ ਤੇ ਐਵੇਂ ਕਰਦੇ ਦੋ ਤਿੰਨ ਮਹੀਨੇ ਉੱਥੇ ਲੰਘ ਗਏ। ਹੌਲੀ ਹੌਲੀ ਉਹ ਸਮਾਂ ਨਜ਼ਦੀਕ ਆ ਗਿਆ ਜਦੋਂ ਉਹਦੇ ਸਵਾਸ ਜਾਣੇ ਸਨ। ਕਹਿੰਦੇ ਇੱਕ ਦਿਨ ਹੁਣ ਜਦੋਂ ਪ੍ਰਸ਼ਾਦਾ ਪਾਣੀ ਬਣਾ ਕੇ ਤੇ ਉਹ ਪੰਡਤ ਨੂੰ ਕਹਿਣ ਲੱਗਾ ਕਿ ਮੈਨੂੰ ਐਵੇਂ ਲੱਗਦਾ ਮੇਰੀ ਤਬੀਅਤ ਠੀਕ ਨਹੀਂ, ਮੈਂ ਜਾ ਕੇ ਆਰਾਮ ਕਰ ਲਵਾਂ। ਉਹ ਕਹਿੰਦਾ ਕਿ ਚਾ ਜਾ, ਸਾਰਾ ਕੁਛ ਤਾਂ ਹੋ ਗਿਆ, ਹੁਣ ਥਾਲੀਆਂ ਲੈਣੀਆਂ ਨੇ ਤੇ ਮੈਂ ਵੀ ਲਾ ਦੇਵਾਂਗਾ। ਉਹ ਜਾ ਕੇ ਜਿਵੇਂ ਆਰਾਮ ਕਰਨ ਲੱਗਦਾ ਤੇ ਸਾਰੇ ਸੰਤ ਫਕੀਰ ਆ ਕੇ ਬੈਠ ਜਾਂਦੇ ਨੇ ਤੇ ਜਦੋਂ ਆ ਕੇ ਬੈਠੇ ਉਹਨਾਂ ਥਾਲੀਆਂ ਵਰਤਾਈਆਂ ਤੇ ਉਹਨੂੰ ਆਵਾਜ਼ ਲਗਾਉਣ ਲਈ ਗਏ ਤੇ ਆਪਾਂ ਦੋਵੇਂ ਜਾਣੇ ਉਹਨਾਂ ਦੀਆਂ ਥਾਲੀਆਂ 'ਚ ਪ੍ਰਸ਼ਾਦਾ ਪਾਇਆ। ਜਿਵੇਂ ਹੱਥ ਲਾ ਕੇ ਦੇਖਦੇ ਤਾਂ ਉਹਦੇ ਸਵਾਸ ਨਿਕਲ ਗਏ ਹੁੰਦੇ ਹਨ। ਉਹ ਕਹਿੰਦੇ ਕਿ ਹੁਣ ਸੰਤ ਫਕੀਰ ਤਾਂ ਆ ਕੇ ਬਹਿ ਗਏ ਹਨ, ਪਹਿਲਾਂ ਇਹਨਾਂ ਨੂੰ ਖਵਾ ਦੇਵਾਂ, ਫਿਰ ਹੀ ਦੱਸਾਂਗਾ ਕਿ ਇਹਦੇ ਸਵਾਸ ਚਲੇ ਗਏ ਹਨ। ਕਹਿੰਦੇ ਹੁਣ ਉਹਨੂੰ ਥਾਲੀਆਂ 'ਚ ਸੰਤ ਫਕੀਰ ਜਾਂ ਪ੍ਰਸ਼ਾਦਾ ਪਾਉਣ ਲੱਗਦਾ ਤੇ ਸੰਤ ਫਕੀਰ ਕਹਿੰਦੇ ਕਿ ਉਹਨੂੰ ਵੀ ਬੁਲਾਓ।
ਰੋਜ਼ ਸਾਨੂੰ ਉਹੀ ਖਵਾਉਂਦਾ ਹੈ, ਉਹਦੇ ਹੱਥ 'ਚ ਹੀ ਸਾਨੂੰ ਜਿਹੜਾ ਹੈ ਆਨੰਦ ਆਉਂਦਾ ਹੈ। ਉਹ ਕਹਿੰਦਾ ਜੀ ਉਹਦੀ ਤਾਂ ਤਬੀਅਤ ਖਰਾਬ ਹੈ। ਉਹ ਕਹਿੰਦੇ ਕਿ ਫਿਰ ਅਸੀਂ ਕਿਵੇਂ ਪ੍ਰਸ਼ਾਦਾ ਖਾ ਸਕਦੇ ਹਾਂ? ਉਹ ਐਡਾ ਵੱਡਾ ਦਾਨੀ ਹੈ, ਇੰਨੇ ਨੇਕ ਸੁਭਾਅ ਦਾ ਹੈ, ਇੰਨੇ ਪਿਆਰ ਨਾਲ ਪ੍ਰਸ਼ਾਦਾ ਛਕਾਉਂਦਾ ਹੈ ਅਤੇ ਅੱਜ ਜੇ ਉਹ ਨਹੀਂ ਛਕਾਏਗਾ ਤਾਂ ਅਸੀਂ ਨਹੀਂ ਖਾਣਾ। ਤੂੰ ਜਾ, ਉਹਨੂੰ ਬੁਲਾ ਕੇ ਲੈ ਕੇ ਆ। ਤੇ ਇਹਨੂੰ ਬਾਹਰ ਬੁਲਾਇਆ ਤੇ ਅੰਦਰ ਜਾਂਦਾ ਤੇ ਉਹ ਸਵਾਸ ਨਿਕਲੇ ਹੁੰਦੇ ਹਨ। ਉਹ ਬਾਹਰ ਆ ਕੇ ਕਹਿੰਦਾ ਜੀ ਉਹਦੀ ਸੱਚੀ ਬੜੀ ਤਬੀਅਤ ਖਰਾਬ ਹੈ, ਉੱਠਿਆ ਵੀ ਨਹੀਂ ਜਾਂਦਿਆ, ਤੁਸੀਂ ਖਾ ਲਓ। ਸੰਤ ਫਕੀਰ ਕਹਿੰਦੇ ਕਿ ਨਹੀਂ, ਤੂੰ ਉਹਨੂੰ ਬੁਲਾ। ਜਦੋਂ ਜ਼ੋਰ ਦੇਣ ਲੱਗੇ ਤਾਂ ਕਹਿਣ ਲੱਗਾ ਜੀ ਉਹਦੇ ਤਾਂ ਸਵਾਸ ਚਲੇ ਗਏ ਹਨ। ਸਾਰੇ ਸੰਤ ਫਕੀਰ ਕਹਿਣ ਲੱਗੇ ਕਿ ਉਹ ਤਾਂ ਇੰਨੀ ਨੇਕ ਆਤਮਾ ਸੀ, ਉਹਦੇ ਸਵਾਸ ਅਸੀਂ ਇੰਨੇ ਛੇਤੀ ਕਿਵੇਂ ਜਾਣ ਦੇ ਸਕਦੇ ਹਾਂ? ਇੰਨਾ ਨੇਕ ਸੁਭਾਅ, ਦਾਨ ਪੁੰਨ ਕਰਨ ਵਾਲਾ, ਮਿੱਠਾ ਬੋਲਣ ਵਾਲਾ, ਹਰ ਇੱਕ ਨਾਲ ਸਤਿਕਾਰ ਕਰਨ ਵਾਲਾ। ਕਹਿੰਦੇ ਫਿਰ ਜਿੰਨਾ ਚਿਰ ਆਪਣੇ ਹੱਥੀਂ ਉੱਠ ਕੇ ਸਾਡੇ ਨਾਲ ਨਹੀਂ ਖਾਂਦਾ, ਅਸੀਂ ਵੀ ਨਹੀਂ ਖਾਵਾਂਗੇ, ਅਸੀਂ ਵੀ ਨਹੀਂ ਤਾਂ ਆਪਣੇ ਪ੍ਰਾਣ ਤਿਆਗ ਦੇਵਾਂਗੇ। ਕਹਿੰਦੇ ਹੁਣ ਉਹ ਸਾਰੇ ਜਾਣੇ ਆ ਬੈਠ ਕੇ ਤੇ ਕਹਿੰਦੇ ਕਿ ਪ੍ਰਸ਼ਾਦਾ ਨਹੀਂ ਛਕਣਾ। ਕਹਿੰਦੇ ਸਾਰੇ ਦਿਨ ਬੀਤ ਗਿਆ ਤੇ ਉਹਦੇ ਨਾਲ ਪ੍ਰਸ਼ਾਦਾ ਉਹਨਾਂ ਨੇ ਪ੍ਰਸ਼ਾਦਾ ਨਾ ਛਕਿਆ। ਕਹਿੰਦੇ ਅਕਾਲ ਪੁਰਖ ਪਰਮਾਤਮਾ ਦੇ ਕੋਲ ਜਦੋਂ ਹੋਕ ਪਹੁੰਚੀ, ਐਵੇਂ ਸੰਤ ਨੇ ਇੱਕ ਸੌ ਇੱਕ ਤੇ ਉਹ ਪ੍ਰਸ਼ਾਦਾ ਨਹੀਂ ਛਕਦੇ ਪਏ। ਕਹਿੰਦੇ ਅਕਾਲ ਪੁਰਖ ਪਰਮਾਤਮਾ ਕਿਸੇ ਦਾ ਰੂਪ ਧਾਰ ਕੇ ਉੱਥੇ ਆਉਂਦੇ ਹਨ ਤੇ ਉਹਨਾਂ ਨੂੰ ਕਹਿੰਦੇ ਹਨ, ਸੰਤ ਫਕੀਰੋ, ਪ੍ਰਸ਼ਾਦਾ ਛਕ ਲਓ। ਉਹ ਕਹਿੰਦੇ ਜੀ ਅਸੀਂ ਨਹੀਂ ਛਕਣਾ, ਅਸੀਂ ਇਹਦੇ ਹੱਥੋਂ ਹੀ ਛਕਣਾ ਹੈ। ਉਹ ਕਹਿੰਦੇ ਕਿ ਉਹ ਤਾਂ ਅਕਾਲ ਚਲਾਣਾ ਕਰ ਗਿਆ। ਉਹ ਕਹਿੰਦੇ ਕਿ ਅਕਾਲ ਚਲਾਣਾ ਤੇ ਕਰ ਗਿਆ ਤਾਂ ਅਸੀਂ ਜਿੰਨਾ ਨਾਮ ਜਪ ਤਪ ਜਪਿਆ ਹੈ, ਪਰਮਾਤਮਾ ਉਹਦੇ ਬਦਲੇ ਕੁਝ ਤਾਂ ਫਲ ਦੇਵੇਗਾ, ਅਸੀਂ ਇਹਦੇ ਸਵਾਸ ਹੀ ਮੰਗਦੇ ਹਾਂ। ਕਹਿੰਦੇ ਕਿ ਜਿਹਦੇ ਸਵਾਸ ਚਲੇ ਜਾਣ ਉਹਦੇ ਫਿਰ ਵਾਪਸ ਨਹੀਂ ਆਉਂਦੇ। ਕਹਿੰਦੇ ਕਿ ਪਰਮਾਤਮਾ ਹੀ ਸਵਾਸ ਦੇਣ ਵਾਲਾ ਹੈ, ਪਰਮਾਤਮਾ ਹੀ ਸਵਾਸ ਹਰਨ ਵਾਲਾ ਹੈ, ਉਹ ਆਪੇ ਹੀ ਦੇਵੇਗਾ, ਪਰ ਅਸੀਂ ਪ੍ਰਸ਼ਾਦਾ ਨਹੀਂ ਛਕਣਾ। ਹੁਣ ਪਰਮਾਤਮਾ ਨੂੰ ਇਹ ਸੀ ਕਿ ਇੱਕ ਸੌ ਇੱਕ ਜਾਣੇ ਹਨ ਜੋ ਹਰ ਸਮੇਂ ਚੰਗਾ ਸੋਚਦੇ ਹਨ, ਲੋਕਾਂ ਦਾ ਭਲਾ ਕਰਦੇ ਹਨ, ਉਹਨਾਂ ਦੇ ਪ੍ਰਾਣ ਨਾ ਚਲੇ ਜਾਣ। ਕਹਿੰਦੇ ਫਿਰ ਉਹਨਾਂ ਕਿਹਾ ਕਿ ਦੇਖੋ, ਇੱਕੋ ਹੱਲ ਹੈ ਇਹਦਾ, ਇਹ ਜਿਉਂਦਾ ਹੋ ਸਕਦਾ ਹੈ। ਸਾਰੇ ਸੰਤ ਫਕੀਰ ਕਹਿਣ ਲੱਗੇ ਕਿ ਅਸੀਂ ਤੇ ਜਿਉਂਦਾ ਨਹੀਂ ਕਰ ਸਕਦੇ, ਕਿਵੇਂ ਜਿਉਂਦਾ ਕਰ ਦਿਓਗੇ? ਕਹਿੰਦੇ ਕਿ ਹੱਲ ਦੱਸ ਸਕਦੇ ਹਾਂ। ਕਹਿੰਦੇ ਕਿ ਆ ਤੁਹਾਡੇ ਅੱਗੇ ਜਿੰਨਾ ਪਾਣੀ ਪਿਆ ਹੈ, ਕਹਿੰਦੇ ਕਿ ਪਾਣੀ, ਹਵਾ, ਇਹ ਸਾਰਾ ਕੁਝ ਉਸ ਪੰਜ ਤੱਤ ਉਹ ਪਰਮਾਤਮਾ ਦੇ ਨੇ। ਸਾਰੇ ਜਣੇ ਹੱਥ 'ਚ ਚੁੱਲ੍ਹੀ ਫੜ ਕੇ ਪਾਣੀ ਨੂੰ ਕਹੋ ਕਿ ਅਸੀਂ ਆਪਣੀ ਜ਼ਿੰਦਗੀ ਦਾ ਇੱਕ ਸਾਲ ਤੈਨੂੰ ਦਿੱਤਾ। ਉਹ ਕਹਿੰਦੇ ਕਿ ਇਹ ਕਿੱਡੀ ਕੁ ਗੱਲ ਹੈ, ਸਾਡਾ ਇੱਕ ਸਾਲ ਨਾਲ ਜੇਕਰ ਉਹਨੂੰ ਜੀਵਨ ਦਾਨ ਮਿਲਦਾ ਹੈ ਤੇ ਅਸੀਂ ਜ਼ਰੂਰ ਦੇਵਾਂਗੇ। ਸਾਰਿਆਂ ਨੇ ਹੱਥ 'ਚ ਜਲ ਫੜ ਕੇ ਤੇ ਕਿਹਾ ਕਿ ਇੱਕ ਇੱਕ ਸਾਲ ਉਹਨੂੰ ਦਿੱਤਾ। ਕਹਿੰਦੇ ਕਿ ਕਹਿਣ ਦੀ ਦੇਰ ਸੀ ਤੇ ਉਹ ਖੜ੍ਹਾ ਹੋ ਗਿਆ। ਜਦੋਂ ਇਹ ਸਾਰਾ ਕੁਝ ਵਾਪਰਿਆ ਤੇ ਕਹਿੰਦੇ ਕਿ ਉਹ ਆ ਕੇ ਸਾਰਿਆਂ ਨੂੰ ਪ੍ਰਸ਼ਾਦਾ ਦੇਣ ਲੱਗਾ।
ਹੁਣ ਉਹ ਪੰਡਤ ਵੀ ਬੜਾ ਹੈਰਾਨ ਹੋਇਆ, ਸਮਝ ਗਿਆ ਕਿ ਜਦੋਂ ਮਨੁੱਖ ਚੰਗੇ ਕਰਮ ਕਰਦਾ ਹੈ, ਦਾਨ ਪੁੰਨ ਕਰਦਾ ਹੈ, ਹਰ ਇੱਕ ਦੀ ਇੱਜ਼ਤ ਸਤਿਕਾਰ ਕਰਦਾ ਹੈ, ਤੇ ਜੋ ਲੇਖਾਂ ਦੇ ਵਿੱਚ ਨਹੀਂ ਹੁੰਦਾ ਉਹ ਪਰਮਾਤਮਾ ਦੇਣ ਲਈ ਮਜਬੂਰ ਹੋ ਜਾਂਦੇ ਹਨ। ਕਹਿੰਦੇ ਕਿ ਉਹਨਾਂ ਸਾਰਿਆਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ ਤੇ ਹੁਣ ਜਿੰਨੇ ਸੰਤ ਫਕੀਰ ਉਹਨੂੰ ਕਹਿਣ ਲੱਗੇ ਕਿ ਤੇਰੀ ਵਿੱਦਿਆ ਕਲਾ ਪੂਰਨ ਹੋ ਗਈ ਤੇ ਅਸੀਂ ਤੇਰੇ ਦਾਨ ਪੁੰਨ ਨਾਲ ਵੀ ਬੜੇ ਖੁਸ਼ ਹਾਂ, ਜਾਂ ਹੁਣ ਜਾ ਹੁਣ ਤੂੰ ਘਰ ਜਾ। ਕਹਿੰਦੇ ਕਿ ਉਹ ਖੁਸ਼ੀ ਖੁਸ਼ੀ ਹੁਣ ਘਰ ਵਾਪਸ ਆਉਣ ਲੱਗਾ ਤੇ ਰਸਤੇ 'ਚ ਹੁਣ ਰੁਕ ਕੇ ਆਇਆ। ਕਹਿੰਦੇ ਸੀ ਕਿ ਹੁਣ ਉਸੇ ਨਗਰ 'ਚ ਰੁਕੇ। ਕਹਿੰਦੇ ਕਿ ਹੁਣ ਪਾਣੀ ਦੀ ਪਿਆਸ ਲੱਗੀ ਸੀ। ਪੰਡਤ ਉਸੇ ਨਗਰ 'ਚ ਉਹਦਾ ਵਿਆਹ ਹੋਇਆ ਸੀ ਤੇ ਉਹ ਸੇਠ ਦੇ ਪੁੱਤਰ ਦਾ ਖੂਹ ਤੋਂ ਪਾਣੀ ਉਹ ਗੜਵੇ 'ਚ ਗਿਆ ਤੇ ਕਹਿੰਦੇ ਕਿ ਉਹਨਾਂ 'ਚੋਂ ਉਸੇ ਸੇਠ ਦੀ ਇੱਕ ਦਾਸੀ ਨੇ ਦੇਖ ਲਿਆ। ਗੜਵੇ 'ਤੇ ਸੇਠ ਦਾ ਨਾਂ ਲਿਖਿਆ ਹੋਇਆ ਸੀ। ਉਹਨਾਂ ਨੂੰ ਕਿਹਾ ਕਿ ਤੁਹਾਨੂੰ ਪ੍ਰਸ਼ਾਦਾ ਵੀ ਛਕਾਨਾ ਤੇ ਮੇਰੇ ਨਾਲ ਚੱਲੋ। ਕਹਿੰਦੇ ਕਿ ਹੁਣ ਉਹਨਾਂ ਦੋਨਾਂ ਨੂੰ ਲੈ ਕੇ ਘਰ ਚਲੇ ਗਏ ਤੇ ਘਰ ਜਦੋਂ ਗਈ ਤੇ ਉਹਨੇ ਸੇਠ ਨੂੰ ਸਾਰੀ ਗੱਲ ਦੱਸੀ। ਸੇਠ, ਜਦੋਂ ਇਹਦਾ ਵਿਆਹ ਹੋਇਆ ਤਾਂ ਤੇਰੀ ਧੀ ਦਾ ਤੂੰ ਗੜਵੀ ਦਾਨ ਕੀਤੀ ਸੀ, ਨਾਮ ਲਿਖ ਕੇ ਚਾਂਦੀ ਦੀ, ਤੂੰ ਇਸੇ ਪੰਡਤ ਦੇ ਕੋਲ ਹੈ, ਇਹਦੇ ਕੋਲ ਪੁੱਛ ਉਸ ਦਿਨ ਕੀ ਵਾਪਰਿਆ ਸੀ। ਪੰਡਤ ਨੂੰ ਸੇਠ ਨੇ ਬੁਲਾਇਆ ਤੇ ਕਹਿੰਦੇ ਕਿ ਤੂੰ ਮੇਰੀ ਧੀ ਦੇ ਉਸ ਦਿਨ ਲਾਵਾਂ ਫੇਰੇ ਕਰਾਏ ਸਨ। ਉਹਨੇ ਕਿਹਾ ਕਿ ਹਾਂਜੀ। ਕਹਿੰਦੇ ਕਿ ਮੈਂ ਤੈਨੂੰ ਉਹ ਚਾਂਦੀ ਦੀ ਗੜਵੀ ਦਾਨ 'ਚ ਦਿੱਤੀ ਸੀ। ਕਹਿੰਦੇ ਕਿ ਹਾਂਜੀ। ਕਹਿੰਦੇ ਫਿਰ ਉਹ ਕੌਣ ਸੀ? ਕਹਿੰਦੇ ਕਿ ਉਹ ਮੁੰਡਾ ਸੀ, ਉਹ ਆ ਮੁੰਡਾ ਸੀ। ਕਹਿੰਦੇ ਕਿ ਫਿਰ ਤੂੰ ਦੱਸ ਇਹਦੇ ਨਾਲ ਕਿਉਂ ਹੋਏ? ਕਹਿੰਦੇ ਕਿ ਉਹਨਾਂ ਕਿਹਾ ਸੀ ਕਿ ਮੇਰਾ ਪੁੱਤ ਇੱਕ ਅੱਖ ਤੋਂ ਵੇਖ ਨਹੀਂ ਸਕਦਾ, ਕਿਤੇ ਉਹਦੀ ਧੀ ਦਾ ਕਿਤੇ ਉਹਦੀ ਧੀ ਜਵਾਬ ਨਾ ਦੇ ਦੇਵੇ, ਮੇਰੀ ਹਾਨੀ ਹੋਵੇਗੀ, ਇਸ ਕਰਕੇ ਆਪਣਾ ਇਹ ਮੈਨੂੰ ਜਿਹੜਾ ਪੁੱਤਰ ਹੈ ਇੱਕ ਘੰਟੇ ਲਈ ਦੇ ਦਿਓ। ਅਸੀਂ ਤੇ ਭਲਾ ਸੋਚਿਆ ਸੀ ਤਾਂ ਕਰਕੇ ਇਹ ਆ ਗਿਆ। ਤੇ ਕਹਿੰਦੇ ਫਿਰ ਹੁਣ ਸਾਡਾ ਵੀ ਭਲਾ ਕਰੋ। ਕਹਿੰਦੇ ਦੱਸੋ। ਕਹਿੰਦੇ ਫਿਰ ਹੁਣ ਤੇਰੇ ਨਾਲ ਮੇਰੀ ਧੀ ਦਾ ਇਹਦੇ ਨਾਲ ਵਿਆਹ ਹੋਇਆ ਸੀ ਤੇ ਇਹ ਉਹਨੂੰ ਲੈ ਕੇ ਹੀ ਲੈ ਕੇ ਜਾਵੇ। ਉਹਨੇ ਕਿਹਾ ਜੀ ਮੈਂ ਪੁੱਛ ਲੈਣਾ। ਉਹਨੇ ਸਾਰੀ ਗੱਲ ਹੁਣ ਸੇਠ ਦੇ ਪੁੱਤਰ ਨੂੰ ਦੱਸੀ। ਸੇਠ ਦਾ ਪੁੱਤਰ ਕਹਿੰਦਾ ਜੇ ਤੁਹਾਡਾ ਇਹਦੇ 'ਚ ਭਲਾ ਹੈ ਤੇ ਮੈਂ ਜ਼ਰੂਰ ਇਹਨੂੰ ਲੈ ਕੇ ਜਾਵਾਂਗਾ। ਕਹਿੰਦੇ ਹੁਣ ਉਹਨੇ ਉਹਦੇ ਨਾਲ ਵਿਆਹ ਹੋ ਗਿਆ ਤੇ ਪੂਰੇ ਰੀਤੀ ਰਿਵਾਜਾਂ ਦੇ ਨਾਲ ਸਾਰਾ ਕੁਛ ਕਰ ਦਿੱਤਾ। ਹੁਣ ਪੰਡਤ ਕਹਿਣ ਲੱਗਾ ਕਿ ਜਾ ਕੇ ਵੀ ਇਹਦੇ ਮਾਂ ਪਿਓ ਨੂੰ ਦੱਸਦਾ। ਸੇਠ ਕਹਿੰਦਾ ਕਿ ਮੇਰਾ ਜਿਹੜਾ ਘੋੜਾ ਹੈ ਇਹ ਸਭ ਤੋਂ ਤੇਜ਼ ਚੱਲਦਾ, ਤੂੰ ਇਹਨੂੰ ਲੈ ਜਾ, ਜਾ ਕੇ ਤੂੰ ਇਹਦੇ ਨਾਲ ਇਹਨੂੰ ਸਿਆਣਿਆਂ ਦੇ ਨਾਲ ਹੁਣ ਉਹਨ ਪਿੱਛੇ ਰੱਤ ਹੈ। ਉਹ ਸੇਠ ਤੇ ਉਹਦੀ ਜਿਹੜੀ ਨੂੰਹ ਸੀ ਉਹ ਆਉਂਦੇ ਸਨ ਤੇ ਹੁਣ ਉਹ ਜਾ ਕੇ ਪੰਡਤ ਦੱਸਦਾ ਕਿ ਐਵੇਂ ਤੇਰੇ ਪੁੱਤਰ ਦਾ ਵਿਆਹ ਹੋ ਗਿਆ, ਇਹਨਾਂ ਹਾਲਾਤਾਂ 'ਚ ਹੋਇਆ। ਤੇ ਹੁਣ ਸੇਠਾਣੀ ਬੜਾ ਉੱਚੀ ਉੱਚੀ ਰੋਣ ਲੱਗ ਗਈ, ਤੂੰ ਇਹ ਕੀ ਕੀਤਾ? ਮੈਂ ਬੜੇ ਲਾਡਾਂ ਚਾਵਾਂ ਦੇ ਨਾਲ ਮੈਂ ਕਿਸੇ ਉੱਚੇ ਘਰਾਣੇ 'ਚ ਵਿਆਹੁਣਾ ਸੀ, ਮੈਂ ਤੇ ਦਾਜ ਦਹੇਜ ਬੜਾ ਕੁਝ ਲੈਣਾ ਸੀ। ਪੰਡਤ ਨੇ ਕਿਹਾ, ਦੇਖ, ਜੇ ਤੂੰ ਰੋਣਾ ਕਲਪਨਾ ਕਰਦੀ ਪਈ ਹੈ, ਜੇ ਤੇਰੇ ਕੋਲ ਹੁੰਦਾ ਹੈ ਤਾਂ ਤੇਰਾ ਪੁੱਤਰ ਬਚਣਾ ਵੀ ਨਹੀਂ ਸੀ। ਤੇਰਾ ਪੁੱਤਰ ਅਕਾਲ ਚਲਾਣਾ ਕਰ ਗਿਆ ਸੀ। ਉਹਦਾ ਚੰਗਾ ਸੁਭਾਅ, ਉਹਦੀ ਦਾਨ ਵਾਲੀ ਬਿਰਤੀ, ਹਰ ਇੱਕ ਦਾ ਸਤਿਕਾਰ ਕਰਨ ਵਾਲੇ ਨੇ ਉਹਨੂੰ ਇੰਨਾ ਕੁਝ ਬਖਸ਼ਿਆ, ਉਹ ਤਾਂ ਸਵਾਸ ਚਲੇ ਗਏ ਸਨ। ਸੰਤ ਫਕੀਰਾਂ ਨੇ ਉਹਨੂੰ ਜਿਹੜੇ ਸਵਾਸ ਬਖਸ਼ੇ ਹਨ, ਤਾਂ ਮੈਨੂੰ ਸੰਤ ਫਕੀਰਾਂ ਨੇ ਜਿਹੜਾ ਸੀ ਉਹਦੇ ਸਦਕਾ ਆਇਆ। ਉਹ ਸੰਤ ਫਕੀਰਾਂ ਦੇ ਕੋਲ ਜਾਂਦੇ ਹਨ, ਸੰਤ ਜੀ, ਇਹ ਪੁੱਤਰ ਤਾਂ ਤੁਹਾਡੇ ਕਹਿਣ ਤੇ ਹੋਇਆ ਸੀ, ਤੇ ਫਿਰ ਮੈਨੂੰ ਇਹ ਦੱਸੋ ਕਿ ਐਵੇਂ ਕਿਉਂ ਕਹਿੰਦੇ ਆ ਇੱਥੇ ਸਵਾਸ ਚਲੇ ਗਏ ਸਨ? ਸੰਤ ਫਕੀਰ ਕਹਿੰਦੇ ਕਿ ਧੀਏ, ਇਹਦੀ ਉਮਰ ਸਿਰਫ ਅਠਾਰਾਂ ਵਰ੍ਹੇ ਸੀ, ਇਹਦੇ ਸਵਾਸ ਅਠਾਰਾਂ ਵਰ੍ਹੇ ਹੀ ਰਹਿਣੇ ਸਨ। ਤੇਰੇ ਲੇਖਾਂ 'ਚ ਸੱਤ ਜਨਮਾਂ 'ਚ ਕੋਈ ਔਲਾਦ ਨਹੀਂ ਸੀ, ਤੇਰੇ ਕਰਮਾਂ ਦੇ ਵਿੱਚ ਤੇਰੇ ਘਰ ਔਲਾਦ ਨਹੀਂ ਸੀ ਹੋ ਸਕਦੀ। ਉਹ ਤਾਂ ਤੂੰ ਮੈਨੂੰ ਪਾਥੀ ਦਿੱਤੀ ਸੀ ਜਿਸ ਦੀ ਮੈਨੂੰ ਜ਼ਰੂਰਤ ਸੀ, ਤੇ ਮੈਂ ਤੈਨੂੰ ਆਖਤਾ ਤੇਰੇ ਘਰ ਔਲਾਦ ਹੋਵੇਗੀ ਤੇ ਪਰਮਾਤਮਾ ਤੈਨੂੰ ਔਲਾਦ ਦੇਣੀ ਪਈ। ਉਹਦੀ ਉਮਰ ਜਿਹੜੀ ਸੀ ਉਹ ਮੇਰੀ ਉਮਰ ਚੋਂ ਅਠਾਰਾਂ ਵਰ੍ਹੇ ਲਈ ਗਈ ਸੀ ਤੇ ਇਸ ਕਰਕੇ ਤੈਨੂੰ ਇੰਨੀ ਹੀ ਮਿਲਣੀ ਸੀ। ਉਹ ਤਾਂ ਉਹਦੀ ਚੰਗੀ ਨੀਅਤ, ਉਹਦਾ ਦਾਨ ਪੁੰਨ, ਲੋਕਾਂ ਨਾਲ ਵਤੀਰਾ ਤੇ ਹਰ ਨਾਲ ਹਰੇਕ ਨਾਲ ਚੰਗਾ ਸੁਭਾਅ ਰੱਖਣਾ, ਇਹਦੇ ਕਰਕੇ ਉਹਨੂੰ ਜਿਹੜਾ ਜੀਵਨ ਦਾਨ ਮਿਲਿਆ। ਤੂੰ ਦਾਜ ਦਹੇਜ ਦੀਆਂ ਗੱਲਾਂ ਕਰਦੀ ਹੈ, ਤੇਰੇ ਘਰ ਤੇਰੇ ਜਿਹੜੇ ਲੇਖ ਸਨ, ਜਿਹੜੇ ਜ ਸੱਤ ਜਿਹੜੇ ਜਨਮ ਸਨ, ਉਹਦੇ 'ਚ ਔਲਾਦ ਨਹੀਂ ਸੀ ਹੋਣੀ, ਪਰ ਤੂੰ ਅਜੇ ਵੀ ਨਹੀਂ ਸੁਧਰੀ। ਇਹ ਕਹਿਣ ਤੇ ਉਹਦੇ ਜਿਹੜੇ ਸੰਤ ਫਕੀਰ ਸਨ ਉਹਦੇ ਕਦਮਾਂ 'ਚ ਪੈ ਗਏ। ਸੰਤ ਜੀ, ਮੈਨੂੰ ਮਾਫ ਕਰ ਦਿਓ। ਸੰਤ ਫਕੀਰ ਕਹਿਣ ਲੱਗੇ, ਮਨੁੱਖ ਦੇ ਦੁੱਖ ਸੁੱਖ ਉਹਦੇ ਕਰਮਾਂ ਕਰਕੇ ਹੀ ਹੁੰਦੇ ਹਨ। ਚੰਗੇ ਕਰਮ ਕਰੋਗੇ ਤਾਂ ਚੰਗਾ ਹੀ ਹੋਵੇਗਾ, ਮਾੜੇ ਕਰਮ ਕਰੋਗੇ ਤਾਂ ਮਾੜਾ ਹੀ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।